ਮਿੱਤਰੋ, ਤੇ ਜਿਹੜਾ ਹੈਗਾ 300 ਮੁਰਗੀ ਦੇ ਆਸ-ਪਾਸ ਮੁਰਗੀ ਆ ਤੇ ਮੁਰਗੇ ਤੇ ਮੁਰਗੀਆਂ ਦੋਨੋਂ ਬਾਈ ਨੇ ਸੇਲ ਕਰਨੇ ਆ। ਆਂਡੇ ਦਿੰਦੀਆਂ ਮੁਰਗੀਆਂ। ਜੇ ਕੋਈ ਬਾਕੀ ਇੱਕ ਹੋਰ ਆ ਬਾਈ, ਜੇ ਕੋਈ ਮੰਨ ਲਾ ਵੀ ਮਿੱਤਰ ਆਵੇ ਇੱਥੇ ਲੈਣ ਤਾਂ ਵੀ ਉਹ ਆਪਦੀ ਮਰਜ਼ੀ ਦੇ ਨਾਲ ਕੋਈ ਵੀ ਨਗ ਫੜ ਕੇ ਲਿਜਾ ਸਕਦਾ।
ਹਾਂਜੀ ਵੀਰੇ। ਹਾਂ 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 ਹਾਂ, ਲਿਜਾ ਸਕਦੇ।
ਲਓ ਵੀ ਮਿੱਤਰੋ, ਜੇ ਕੋਈ ਬਾਈ ਆਵੇ ਇੱਥੇ ਆਪਣੇ ਫਾਰਮ ਤੇ ਵਿਜ਼ਿਟ ਕਰੇ ਬਾਈ ਦੇ, ਤੇ ਉਹ ਜਿਹੜਾ ਹੈਗਾ ਵੀ ਕੋਈ ਵੀ ਮੁਰਗੀ ਆਪਦੀ ਮਨਪਸੰਦ ਦੀ ਫੜ ਕੇ ਜਾਂ ਕੋਈ ਮੁਰਗਾ ਆਪਣੇ ਮਨਪਸੰਦ ਦਾ ਫੜ ਕੇ ਲਿਜਾ ਸਕਦਾ। 20 ਕਿਲੋਮੀਟਰ ਦੇ ਵਿੱਚ ਹੈਗਾ ਵੀ ਉੱਪਰ ਤਾਂ ਮੱਕੀ ਦੀਆਂ ਟਰੇਆਂ ਜਿਹੜੀਆਂ ਹੈਗੀਆਂ ਲੱਗੀਆਂ ਪਈਆਂ ਤੇ ਨੀਚੇ ਕਣਕ ਦੀਆਂ ਟਰੇਆਂ। ਇਹ ਜਦੋਂ ਬਾਈ ਕਹਿੰਦਾ ਵੀ ਢੰਗੂਰ ਮਾਰ ਆਉਂਦੀਆਂ, 10 ਦਿਨਾਂ 'ਚ ਵੀ ਪੂਰੀਆਂ ਬਣ ਜਾਂਦੀਆਂ। ਉਹ ਸ੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ ਪੇਜ ਤੇ YouTube channel ਦੇ ਉੱਪਰ। ਤਾਂ ਮਿੱਤਰੋ, ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਮੁਰਗੇ ਤੇ ਮੁਰਗੀਆਂ ਦੋਨੋਂ ਦਿਖਾਉਣ ਲੱਗੇ ਆ। ਬਾਈ ਆਪਣੇ ਕੋਲੇ ਕਰਦੇ ਆ। ਹਾਂਜੀ ਬਾਈ, ਕੀ ਹਾਲ ਚਾਲ ਆ?
ਵਧੀਆ ਬਈ, ਵਧੀਆ।
ਹੋਰ ਬਾਈ ਠੀਕ ਆ?
ਹਾਂ ਹਾਂ, ਵਧੀਆ ਬਈ।
ਤੇ ਆਪਣਾ ਬਾਈ ਐਡਰੈਸ ਕੀ ਆ? ਸਭ ਤੋਂ ਪਹਿਲਾਂ ਤਾਂ ਐਡਰੈਸ ਦੱਸ ਦਿਓ।
ਆਪਣਾ ਪਿੰਡ ਢੈਪੀ ਆ ਵੀਰੇ।
ਢੈਬੀ ਪਿੰਡ ਆ ਤੇ ਕੋਟਕਪੂਰਾ ਦੇ ਨਜ਼ਦੀਕ ਆ ਬਿਲਕੁਲ।
ਤੇ
ਜਦੋਂ ਆਪਾਂ ਕੋਟਕਪੂਰਾ ਤੋਂ ਆਉਣੇ ਆ ਤਾਂ ਫਰੰਟ ਤੇ ਜਿਹੜਾ ਹੈਗਾ ਪਿੰਡ ਐਂਟਰ ਕਰਨ ਦੇ ਸਾਰ ਹੀ ਜਿਹੜਾ ਹੈਗਾ ਬਾਈ ਦਾ ਵੀ ਘਰ ਆ। ਤੇ ਬਾਈ ਦਾ ਨੰਬਰ ਆਪਾਂ ਜਿਹੜਾ ਹੈਗਾ ਸਕਰੀਨ ਤੇ ਛੱਡ ਦਿਆਂਗੇ, ਬਾਈ ਦੇ ਨਾਲ ਗੱਲਬਾਤ ਕਰ ਲਓ ਜੇ। ਹਾਂਜੀ ਬਾਈ, ਕੀ ਸੇਲ ਅੱਜ ਦੀ ਵੀਡੀਓ 'ਚ ਆਪਣੇ ਕੋਲੇ?
ਮੁਰਗੇ ਮੁਰਗੀਆਂ ਬਈ।
ਮੁਰਗੇ ਤੇ ਮੁਰਗੀਆਂ ਦੋਨੋਂ ਹੀ?
ਹਾਂ, ਆਂਡੇ ਵੀ ਸੇਲ।
ਠੀਕ ਆ, ਆਂਡੇ ਵੀ ਦਿੰਦੀਆਂ। ਮੁਰਗੀਆਂ ਤੇ ਮੁਰਗੇ ਬਾਈ ਕੋਲੇ ਦੋਨੇ ਹੀ ਸੇਲ ਆ। ਤੇ ਕਿੰਨਾ ਕੁ ਟਾਈਮ ਹੋ ਗਿਆ ਬਾਈ ਇਹਨਾਂ ਨੂੰ ਮੰਨ ਲਾ ਵੀ ਲਿਆਂਦੀਆਂ ਨੂੰ?
ਬਹੁਤ ਟਾਈਮ ਹੋ ਗਿਆ ਬਈ ਇਹਨਾਂ ਦਾ।
ਵਾਹਵਾ ਟਾਈਮ ਹੋ ਗਿਆ।
ਹਾਂ ਹਾਂਜੀ।
ਤੇ ਜੇ ਗੱਲ ਕਰੀਏ ਮੰਨ ਲਾ ਵੀ ਮੁਰਗੀਆਂ 'ਚ ਕਿੰਨਾ ਕੁ ਵਜਨ ਹੋਊਗਾ?
ਹੋਊਗਾ 2-3 ਕਿਲੋ ਵੀਰੇ।
2 ਕਿਲੋ, 2 ਕਿਲੋ ਦੇ ਆਸ-ਪਾਸ ਮੁਰਗੀ ਜਿਹੜਾ ਹੈਗਾ ਵੀ ਬਣੀ ਵੀ ਆ। ਤੇ ਆਂਡੇ ਬਾਈ ਦੇਣ ਲੱਗ ਗਈਆਂ?
ਹਾਂ ਹਾਂ, ਦੇਣ ਲੱਗ ਗਏ।
ਆਂਡੇ ਦੇਣ ਲੱਗ ਗਈਆਂ। ਤੇ ਜਿਹੜਾ ਹੈਗਾ ਵੀ ਬਾਈ ਨੇ ਮੁਰਗੀਆਂ ਵੀ ਸੇਲ ਕਰਨੀਆਂ ਤੇ ਮੁਰਗੇ ਵੀ ਸੇਲ ਕਰਨੇ ਆ। ਮੁਰਗਿਆਂ ਦਾ ਵਜਨ ਹੋਊਗਾ ਤਕਰੀਬਨ ਵੀ 3 ਕਿਲੋ ਦੇ ਆਸ-ਪਾਸ, 3 3.25 ਕਿਲੋ ਦੇ ਆਸ-ਪਾਸ ਮੁਰਗੇ ਦਾ ਵਜਨ ਆ। ਤੇ ਜੇ ਬਾਈ ਕਿਸੇ ਬਾਈ ਨੇ ਮੰਨ ਲਾ ਵੀ ਜ਼ਿਆਦੇ ਨਗ ਲੈਣੇ ਹੋਣ, ਕੋਈ 20 25 ਨਗ ਜਾਂ 30 ਨਗ ਬਾਈ ਨੇ ਮੁਰਗੀਆਂ ਤੇ ਮੁਰਗਿਆਂ ਦੇ ਲੈਣੇ ਹੋਣ ਮੈਕਸ, ਤਾਂ ਜਿਹੜਾ ਹੈਗਾ ਵੀ ਜਿਵੇਂ ਆਪਣੇ 20 ਕਿਲੋਮੀਟਰ ਤੱਕ ਡਿਲੀਵਰੀ ਕਰ ਦਿਓਗੇ?
ਹੂੰ ਹੂੰ ਹਾਂਜੀ। ਹਾਂ ਹਾਂ, ਕਰ ਦਾਂਗੇ ਵੀਰੇ।
ਜਿਹੜਾ ਹੈਗਾ ਬਾਈ ਜੇ ਕਿਸੇ ਨੇ ਜ਼ਿਆਦੇ ਨਗ 15, 20, 25, 30 ਜਾਂ 40, 50 ਜਿੰਨੇ ਵੀ ਨਗ ਲੈਣੇ ਹੋਣ, ਬਾਈ ਕਹਿੰਦਾ ਮੈਂ ਡਿਲੀਵਰੀ ਵੀ ਜਿਹੜਾ ਹੈਗਾ 20 ਕਿਲੋਮੀਟਰ ਤੱਕ ਵੀ ਕਰ ਦੂੰਗਾ। ਬਾਕੀ ਤੁਸੀਂ ਬਾਈ ਦੇ ਨਾਲ ਗੱਲਬਾਤ ਕਰ ਲਓ ਜੇ। ਤੇ ਬਾਈ ਮੰਨ ਲਾ ਵੀ ਜੇ ਆਪਾਂ ਗੱਲ ਕਰੀਏ ਵੀ ਆਂਡੇ ਵੀ ਆਪਣੇ ਕੋਲੇ ਸੇਲ ਵਾਸਤੇ?
ਹਾਂ ਹਾਂ, ਹੁੰਦੇ ਆ ਵੀਰੇ ਆਂਡੇ।
ਆਂਡੇ ਵੀ ਜਿਹੜੇ ਹੈਗੇ ਆ ਵੀ ਬਾਈ ਦੇ ਕੋਲੇ ਸੇਲ ਵਾਸਤੇ ਹੁੰਦੇ ਆ। ਡੇਲੀ ਦੀਆਂ ਵੀ 3 ਤੋਂ 4 ਟਰੇਆਂ ਜਿਹੜੀਆਂ ਹੈਗੀਆਂ ਵੀ ਆਂਡਿਆਂ ਦੀਆਂ ਮੁਰਗੀਆਂ ਵੀ ਦੇ ਦਿੰਦੀਆਂ। ਤੇ ਜੇ ਕਿਸੇ ਬਾਈ ਨੇ ਜ਼ਿਆਦੇ ਆਂਡਿਆਂ ਦੀਆਂ ਟਰੇਆਂ ਲੈਣੀਆਂ ਹੋਣ ਤਾਂ ਡਿਲੀਵਰੀ ਹੋ ਸਕਦੀ ਆ 20 ਕਿਲੋਮੀਟਰ ਤੱਕ। ਵੀ ਜੇ ਕਿਸੇ ਨੇ ਕੋਈ ਇੱਕ ਦੋ ਟਰੇਆਂ ਲੈਣੀਆਂ ਜਾਂ ਪੰਜ ਟਰੇਆਂ ਲੈਣੀਆਂ ਵੀ ਉਹ ਡਿਲੀਵਰੀ ਵਾਸਤੇ ਵੀ ਨਾ ਫੋਨ ਲਾਉਣ। ਮੁਰਗਿਆਂ ਦੀ ਵੀ ਤੇ ਆਂਡਿਆਂ ਦੀ ਵੀ ਜੇ ਵੱਧ ਕੁਆਂਟੀਟੀ ਚ ਮੰਨ ਲਾ ਵੀ ਖਰੀਦਣਾ ਤਾਂ ਡਿਲੀਵਰੀ ਜਿਹੜੀ ਹੈਗੀ ਆ ਹੋਣੀ ਆ, ਘੱਟ ਵਾਲੇ ਨੂੰ ਜਿਹੜਾ ਹੈਗਾ ਵੀ ਡਿਲੀਵਰੀ ਨਹੀਂ ਹੋਣੀ। ਉਹ ਬਾਈ ਨੂੰ ਆਪ ਖੇਚਲ ਕਰਨੀ ਪੈਣੀ ਆ, ਆਉਣਾ ਪੈਣਾ ਇੱਥੇ। ਤੇ ਆਉਣ ਤੋਂ ਪਹਿਲਾਂ ਜਿਹੜਾ ਹੈਗਾ ਵੀ ਬਾਈ ਦੇ ਨਾਲ ਤੁਸੀਂ ਗੱਲਬਾਤ ਕਰ ਲਿਓ ਜੇ।
ਬੱਤਕਾਂ ਵੀ ਹੈਗੀਆਂ ਆਪਣੇ।
ਹਾਂਜੀ ਬਾਈ।
ਬੱਤਕਾਂ ਵੀ ਹੈਗੀਆਂ ਆਪਣੇ ਕੋਲ।
ਤੇ ਬਾਈ ਮਾੜਾ ਚੈੱਕ ਕਰਵਾ ਦੇ ਸਾਰਾ। ਤੇ ਉਹ ਜਿਹੜੀਆਂ ਹੈਗੀਆਂ ਬੱਤਕਾਂ ਵੀ ਵਿੱਚ ਬਾਈ ਦੇ ਕੋਲੇ ਦੋ ਹੈਗੀਆਂ, ਬੱਤਕਾਂ ਦਿਖਾ ਦੇ।
ਇਹ ਬੱਤਖਾਂ ਵੀ ਸੇਲ ਆ ਬਾਈ?
ਹਾਂ ਹਾਂ ਬਈ ਸੇਲ।
ਤੇ ਜੇ ਗੱਲ ਕਰੀਏ ਬਾਈ, ਮੰਨ ਲਾ ਵੀ ਸਾਰੇ ਨਗ ਕਿੰਨੇ ਕੁ ਹੋਣਗੇ?
ਇਹ ਹੋਣਗੇ 300-400 ਹੋਊਗਾ ਬਈ।
400 ਦੇ ਆਸ-ਪਾਸ ਹੋਊਗਾ।
ਹਾਂ
ਤੇ ਮੁਰਗੇ ਕਿੰਨੇ ਕੁ ਹੋਣੇ? 100 ਕੁ ਮੁਰਗਾ ਹੋਊ ਵਿੱਚੋਂ?
ਹਾਂ ਹਾਂ, ਹੋਊਗਾ ਬਈ ਇੰਨੇ।
100 ਕੁ ਮੁਰਗਾ ਹੋਊਗਾ ਮਿੱਤਰੋ। ਤੇ ਜਿਹੜਾ ਹੈਗਾ 300 ਮੁਰਗੀ ਦੇ ਆਸ-ਪਾਸ ਮੁਰਗੀ ਆ। ਤੇ ਮੁਰਗੇ ਤੇ ਮੁਰਗੀਆਂ ਦੋਨੋਂ ਬਾਈ ਨੇ ਸੇਲ ਕਰਨੇ ਆ, ਆਂਡੇ ਦਿੰਦੀਆਂ ਮੁਰਗੀਆਂ। ਜੇ ਕੋਈ ਬਾਕੀ ਇੱਕ ਹੋਰ ਆ ਬਾਈ, ਜੇ ਕੋਈ ਮੰਨ ਲਾ ਵੀ ਮਿੱਤਰ ਆਵੇ ਇੱਥੇ ਲੈਣ ਤਾਂ ਵੀ ਉਹ ਆਪਦੀ ਮਰਜ਼ੀ ਦੇ ਨਾਲ ਕੋਈ ਵੀ ਨਗ ਫੜ ਕੇ ਲਿਜਾ ਸਕਦਾ?
ਹਾਂਜੀ ਵੀਰੇ। ਹਾਂ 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 ਹਾਂ, ਲਿਜਾ ਸਕਦੇ।
ਲਓ ਵੀ ਮਿੱਤਰੋ, ਜੇ ਕੋਈ ਬਾਈ ਆਵੇ ਇੱਥੇ ਆਪਣੇ ਫਾਰਮ ਤੇ ਵਿਜ਼ਿਟ ਕਰੇ ਬਾਈ ਦੇ, ਤੇ ਉਹ ਜਿਹੜਾ ਹੈਗਾ ਵੀ ਕੋਈ ਵੀ ਮੁਰਗੀ ਆਪਦੀ ਮਨਪਸੰਦ ਦੀ ਫੜ ਕੇ ਜਾਂ ਕੋਈ ਮੁਰਗਾ ਆਪਣੇ ਮਨਪਸੰਦ ਦਾ ਫੜ ਕੇ ਲਿਜਾ ਸਕਦਾ। 20 ਕਿਲੋਮੀਟਰ ਦੇ ਵਿੱਚ ਬਾਈ ਕਹਿੰਦਾ ਡਿਲੀਵਰੀ ਕਰ ਦੂੰਗਾ। ਡਿਲੀਵਰੀ ਤਾਂ ਹੋਣੀ ਆ ਜੇ ਮੰਨ ਕੇ ਚੱਲੋ ਵੀ ਆਪਾਂ ਕਹਿ ਦਈਏ ਆਂਡੇ ਤੇ ਜਾਂ ਮੁਰਗੇ ਜਾਂ ਮੁਰਗੀਆਂ ਦੋਨਾਂ ਦੇ ਵਿੱਚ ਜੇ ਕਿਸੇ ਬਾਈ ਨੇ ਵੱਧ ਚੀਜ਼ ਖਰੀਦਣੀ ਆ, ਉਹਦੇ ਵਾਸਤੇ ਡਿਲੀਵਰੀ ਹੋਣੀ ਆ। ਜੇ ਨਾਰਮਲ ਘਰ ਵਾਸਤੇ ਲਿਜਾਣੇ ਆ, ਉਹ ਬਾਈ ਤੁਹਾਨੂੰ ਖੇਚਲ ਆਪ ਹੀ ਕਰਨੀ ਪੈਣੀ ਆ। ਬਾਈ ਮਾੜਾ ਕੈਮਰਾ ਮਾਰ ਕੇ ਚੈੱਕ ਕਰਵਾ ਦੇ। ਬਹੁਤ ਹੀ ਜਿਵੇਂ ਕਹਿ ਦਈਏ ਵੀ ਆਪਾਂ ਬਾਈ ਦਾ ਸਾਫ ਸਫਾਈ ਦਾ ਵੀ ਪੂਰਾ ਧਿਆਨ ਰੱਖਿਆ ਹੋਇਆ। ਤੇ ਬਾਕੀ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਦਾਂਗੇ ਬਾਈ ਜਿਹੜਾ ਹੈਗਾ ਵੀ ਮੱਕੀ ਦੀ ਤੇ ਕਣਕ ਦੀ ਆਰਗੈਨਿਕ, ਜਿਵੇਂ ਕਹਿ ਦਈਏ ਵੀ ਆਪਾਂ ਆਰਗੈਨਿਕ ਚੀਜ਼ ਬਿਲਕੁਲ ਬਾਈ ਕੋਲੇ ਸੈਟਅਪ ਲੱਗਿਆ, ਆਪਾਂ ਵੀਡੀਓ ਦੇ ਵਿੱਚ ਲਾ ਦਿਆਂਗੇ। ਆਰਗੈਨਿਕ ਤਰੀਕੇ ਦੇ ਨਾਲ ਜਿਹੜਾ ਹੈਗਾ ਵੀ ਮੁਰਗਿਆਂ ਨੂੰ ਤੇ ਮੁਰਗੀਆਂ ਨੂੰ ਦੋਨਾਂ ਨੂੰ ਹੀ ਆਰਗੈਨਿਕ ਤਰੀਕੇ ਦੇ ਨਾਲ ਮੱਕੀ ਤੇ ਕਣਕ ਅਗਰਾ ਕੇ ਫੁਹਾਰਾ ਸਿਸਟਮ ਲੱਗਿਆ, ਉਹਨੂੰ ਅਗਰਾ ਕੇ ਜਦੋਂ ਢੰਗੂਰ ਵੱਡੇ ਹੋ ਜਾਂਦੇ ਆ, ਉਸ ਤੋਂ ਬਾਅਦ ਜਿਹੜਾ ਹੈਗਾ ਇਹਨਾਂ ਨੂੰ ਪਾਉਂਦਾ। ਜਿਹੜੀ ਦੂਜੀ ਫੀਡ ਆ ਬਾਈ, ਉਹਦਾ ਘੱਟ ਹੀ ਵਰਤਦੇ ਹੋਗੇ ਨਾ?
ਹਾਂ ਹਾਂ ਬਈ, ਨਾ ਮਾਤਰ ਹੀ ਵਰਤਦੇ।
ਦੂਜੀ ਫੀਡ ਘੱਟ ਵਰਤਦੇ ਆ। ਬਾਕੀ ਜਿਵੇਂ ਰੋਟੀ ਜਾਂ ਕੋਈ ਲਸਣ ਵਗੈਰਾ, ਪੱਠੇ ਵੀ ਇਹੋ ਜਿਹੀ ਚੀਜ਼ ਜਿਹੜੀ ਹੈਗੀ ਇਹਨਾਂ ਨੂੰ ਆਰਗੈਨਿਕ ਚੀਜ਼ ਹੀ ਪਾਉਣੀ ਆ ਬਾਈ ਨੇ, ਹੋਰ ਕੋਈ ਚੀਜ਼ ਨਹੀਂ ਪਾਉਂਦਾ। ਨੰਬਰ ਆਪਾਂ ਸਕਰੀਨ ਤੇ ਛੱਡ ਦਿੰਨੇ ਆ। ਪਿੰਡ ਬਾਈ ਦਾ ਢੈਪੀ ਆ, ਕੋਟਕਪੂਰੇ ਦੇ ਬਿਲਕੁਲ ਨਜ਼ਦੀਕ ਆ। ਤੇ 100 ਮੁਰਗਾ ਬਾਈ ਕੋਲੇ ਤੇ 300 ਮੁਰਗੀ ਮੰਨ ਲਾ ਵੀ ਹੋਊਗੀ। ਆਂਡੇ ਦਿੰਦੀਆਂ ਮੁਰਗੀਆਂ ਤਕਰੀਬਨ ਸਾਰੀਆਂ ਹੀ। ਜੇ ਕੋਈ ਤੁਹਾਨੂੰ ਮੁਰਗੀ ਵਿੱਚੋਂ ਨਰਮ ਲੱਗਦੀ ਆ ਬਾਈ, ਜੇ ਕੋਈ ਬਾਈ ਇੱਥੇ ਆਊਗਾ ਤਾਂ ਉਹਨੂੰ ਜਿਹੜਾ ਹੈਗਾ ਵੀ ਆਪਾਂ ਜਿਵੇਂ ਕਹਿ ਦਈਏ ਵੀ ਆਪਦੀ ਮਰਜ਼ੀ ਦੇ ਨਾਲ ਕੋਈ ਮੁਰਗੀ ਫੜ ਕੇ ਲਿਜਾ ਸਕਦਾ, ਕੋਈ ਮੁਰਗਾ। ਨੰਬਰ ਆਪਾਂ ਛੱਡ ਦਿੰਨੇ ਆ, ਬਾਈ ਦੇ ਨਾਲ ਕਰ ਲਓ ਗੱਲਬਾਤ, ਕਰ ਲਓ ਸੰਪਰਕ ਬਾਈ ਦੇ ਨਾਲ। ਜਿਹੜਾ ਹੈਗਾ ਤੁਸੀਂ ਮੁਰਗੀ ਜਾਂ ਮੁਰਗੇ ਜਾਂ ਆਂਡੇ ਕਿਸੇ ਵੀ ਬਾਈ ਨੇ ਖਰੀਦਣੇ ਆ ਤਾਂ ਬਾਈ ਦੇ ਨਾਲ ਗੱਲਬਾਤ ਕਰਕੇ ਜਿਹੜਾ ਹੈਗਾ ਖਰੀਦ ਸਕਦੇ ਹੋ। ਧੰਨਵਾਦ।